ਉਹ ਜਦੋਂ ਗੁਰਨਾਨਕ ਸਾਹਿਬ ਮਾਰੇ ਗਏ ਕੀਰਤ ਪਰ ਸਾਹਿਬ ਦੀ ਧਰਤੀ ਐਨਾ ਸੋਹਣਾ ਇਲਾਕਾ ਐਨੀ ਸੋਹਣੀ ਜਗ੍ਹਾ ਮਾਰੇ ਭਾਈ ਮਰਦਾਨੇ ਨੂੰ ਕਹਿੰਦੇ ਮਰਦਾਨਿਆ ਕੋਈ ਸੋਹਣਾ ਇਲਾਕਾ ਵੇਖ ਬਹਿ ਕੇ ਰੱਬ ਦੀ ਕੀਰਤੀ ਕਰ ਲਈਏ ਸਤਿਗੁਰੂ ਜੀ ਮਹਾਰਾਜ ਇੱਕ ਢਿੱਲੇ ਤੇ ਬਹਿ ਗਏ ਮਾਰੇ ਗੁਰਨਾਨਕ ਸਾਹਿਬ ਢਿੱਲੇ ਤੇ ਬੈਠੇ ਮਾਰੇ ਕੀ ਹੁਕਮ ਹੈ ਭਾਈ ਮਰਦਾਨੇ ਨੂੰ ਆਖਣ ਲੱਗੇ ਕਹਿੰਦੇ ਰਵਾਬ ਛੇੜ ਬਾਣੀ ਆਈ ਤਾਰ ਛੇੜ ਭਾਈ ਮਰਦਾਨਾ ਜਦੋਂ ਰਬਾਬ ਛੇੜਦਾ ਤਾਰ ਛੇੜਦਾ ਜਿਹੜੀ ਥਾਂ ਤੇ ਮਹਾਰਾਜ ਬੈਠੇ ਨੇ ਉਹ ਟਿੱਲਾ ਸੀ ਬੁੱਢਣ ਸ਼ਾ ਫਕੀਰ ਦਾ ਬੜੀ ਵੱਡੀ ਉਮਰ ਸੀ बाबा ਬੁੱਢਣ ਸ਼ਾ ਜਦੋਂ ਭਾਈ ਮਰਦਾਨਾ ਰਬਾਬ ਵਜਾਉਣ ਲੱਗਿਆ ਤੌੜਿਆ ਆ ਆਪਣੇ ਟਿੱਲੇ ਤੋਂ ਮਹਾਰਾਜ ਵੱਲ ਆ ਕੇ ਕਹਿੰਦਾ ਕਹਿੰਦਾ ਕੌਣ ਹੋ ਵੀ ਤੂੰ ਭਾਈ ਮਰਦਾਨਾ ਰਬਾਬ ਛੱਡ ਕੇ ਉੱਥੇ ਕਹਿੰਦਾ ਮੈਂ ਇਹ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਰੱਬ ਆਪ ਧਰਤੀ ਤੇ ਆਏ ਗੁਰੂ ਨਾਨਕ ਸਾਹਿਬ ਮਹਾਰਾਜ ਜਗਤ ਜਲੰਦੇ ਨੂੰ ਤਾਰਦੇ ਹੋਏ ਤੇਰੇ ਇੱਥੇ ਦਿੱਲੇ ਤੇ ਪਹੁੰਚੇ ਨੇ ਮੈਂ ਮੈਂ ਮੇਰੇ ਗੁਰੂ ਨਾਨਕ ਦਾ ਮਰਦਾਨਾ ਰਬਾਬੀਆਂ ਮੈਂ ਮਾਰੇ ਦਾ ਆਖਣ ਲੱਗਾ ਉਹ ਕਹਿੰਦਾ ਤੁਹਾਡਾ ਇੱਥੇ ਕੀ ਕੰਮ ਬਈ ਤੁਸੀਂ ਇੱਥੇ ਕੀ ਕਰਦੇ ਹੋ ਇਹ ਮੇਰਾ ਡੇਰਾ ਹੈ ਮੇਰਾ ਢਿੱਲਾ ਹੈ ਵੇਖਣ ਨੂੰ ਤੁਸੀਂ ਫਕੀਰ ਲੱਗਦੇ ਹੋ ਇੱਥੇ ਆ ਕੇ ਬਹਿ ਕੇ ਰਵਾਵ ਵਜਾਉਣ ਲੱਗੇ ਉਹ ਗੱਲ ਸੁਣੋ ਕਿਸੇ ਤੋਂ ਪੁੱਛਿਆ ਹੈ ਤੁਸੀਂ ਮਹਾਰੇ ਕਹਿੰਦੇ ਰੱਬ ਦਾ ਨਾਮ ਜਪਣ ਲੱਗੇ ਵੀ ਪੁੱਛਣਾ ਪੈਂਦਾ ਕਹਿੰਦਾ ਨਾ ਨਾ ਇੱਥੇ ਮੇਰੀ ਪੂਜਾ ਹੁੰਦੀ ਲੋਕੀ ਮੈਨੂੰ ਮੰਨਦੇ ਨੇ ਤੁਹਾਡਾ ਕੀ ਪਤਾ ਪੱਕਾ ਹੀ ਕਬਜਾ ਕਰ ਲਵੇ ਜਾਓ ਹੀ ਨਾ ਮੁੜ ਕੇ ਉਹ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਕਹਿੰਦੇ ਬੁੱਢਣ ਸਾਹਿਬ ਫਕੀਰਾ ਕੁਝ ਘੜੀਆਂ ਸੀ ਇੱਥੇ ਬਹਿਣਾ ਹੈ ਆ ਟਿਕਾ ਕਰਕੇ ਮੁੜ ਕੇ ਗਾਂ ਲੰਘ ਜਾਗੇ ਤੇਰੀ ਜਗਾ ਨਾਲ ਤੇਰੇ ਟਿੱਲੇ ਨਾਲ ਸਾਨੂੰ ਕੋਈ ਮਤਲਬ ਨਹੀਂ ਕਹਿੰਦਾ ਨਾ ਨਾ ਇੱਥੇ ਨਹੀਂ ਬਹਿਣਾ ਇੱਥੇ ਮੈਂ ਬੈਠਾ ਇੱਥੋਂ ਚਲੇ ਜਾਓ ਰਬਾਬ ਵੀ ਕਿਤੇ ਗਾਂ ਜਾ ਕੇ ਵਜਾਉਣਾ ਇੱਥੇ ਨਹੀਂ ਵਜਨੇ ਬਾਹੀ ਮਰਦਾਨਾ ਕਹਿੰਦਾ ਮਹਾਰਾਜ ਜੀ ਕੀ ਕਰੀਏ ਹੁਣ ਗੁਰਨਾਰਕ ਸਾਹਿਬ ਮਹਾਰਾਜ ਆਖਣ ਲੱਗੇ ਮਰਦਾਨਿਆਂ ਡਰਨਾ ਤੁਰ ਰਬਾਬ ਜਦੋਂ ਰਬਾਬ ਵਜਾਉਂਦਾ ਬੁੱਢਣ ਸਾਹਿਬ ਫਕੀਰ ਫੇਰ ਕਹਿੰਦਾ ਕਿ ਨਾ ਬਾਬਾ ਸਮਝ ਨਹੀਂ ਆਈ ਇੱਥੇ ਨਹੀਂ ਵਜਣੀ ਰਬਾਬ ਗਾਂ ਜਲੇ ਜੋ ਇਥੋਂ ਉਹ ਕਹਿੰਨੇ ਨਾ ਤੋ ਘੜੀਆਂ ਸੀ ਇੱਥੇ ਆਰਾਮ ਕਰਨੇ ਗਾਂ ਲੰਘ ਜਾਗੇ ਕਹਿੰਦਾ ਨਾ ਜੀ ਮੈਂ ਤਾਂ ਨਹੀਂ ਬਹਿਣ ਦਿੰਦਾ ਅਖੀਰ ਵਿੱਚ ਬੁੱਢਣ ਸਾਹਿਬ ਫਕੀਰ ਕਹਿੰਦਾ ਕਹਿੰਦਾ ਬਾਬਾ ਜੇ ਭਲੀ ਚਾਹੁੰਨੇ ਹੋ ਤੇ ਚਲੇ ਜਾਓ ਇਹ ਬੋਲਦਾ ਜੇ ਪੜਾ ਚੋਨੇ ਹੋ ਨਾ ਆਪਣਾ ਚਲੇ ਜਾਓ ਮਾਰੇ ਕਹਿੰਦੇ ਜੇ ਨਾ ਜਾਈਏ ਫੇਰ ਕਹਿੰਦੇ ਜੇ ਨਾ ਗਏ ਨਾ ਫਿਰ ਚੇਤੇ ਰੱਖਿਓ ਮੇਰਾ ਸ਼ੇਰ ਬکریاں ਚਾਰਨ ਗਿਆ ਇਹ ਕਹਿੰਦਾ ਮੇਰਾ ਸ਼ੇਰ ਬکریاں ਚਾਰਨ ਗਿਆ ਆਉਣ ਆਲਾ ਪੁੱਛਣਾ ਨਹੀਂ ਉਹਨੇ ਤੁਹਾਨੂੰ ਆਉਂਦਿਆਂ ਨੂੰ ਹੀ ਖਾ ਜੂ ਕਹਿੰਦੇ ਅੱਛਾ ਧੰਗ ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਕਹਿੰਦੇ ਫਕੀਰਾ ਇੱਕ ਦੋ ਵਾਰੀ ਹੋਰ ਕਹਿੰਦਾ ਹੋ ਸਕਦਾ ਸੀ ਚਲੇ ਜਾਂਦੇ ਮਨ ਬਣ ਜਾਂਦਾ ਵੀ ਗਾਂ ਲੰਘ ਜਾਂਦੇ ਪਰ ਜੇ ਤੂੰ ਕਹਿੰਦੇ ਵੀ ਸ਼ੇਰ ਆਏਗਾ ਖਾਏਗਾ ਸ਼ੇਰ ਦਾ ਡਰਪਾ ਦਿੰਦਾ ਮਾਰੇ ਕਹਿੰਦੇ ਆ ਬੈਠੇ ਆ ਆ ਜਾਣ ਦੇ ਤੇਰੇ ਸ਼ੇਰ ਨੂੰ ਅਸੀਂ ਨਹੀਂ ਜਾਂਦੇ ਤੇਰਾ ਸ਼ੇਰ ਵੇਖ ਕੇ ਜਾਵਾਂ ਬਾਬਾ ਮੈਂ ਝੂਠ ਨਹੀਂ ਬੋਲਦਾ ਮਾਰੇ ਕਹਿੰਦੇ ਗੱਲ ਹੀ ਕੋਈ ਬੈਠੇ ਆ ਇੱਥੇ ਬੋਲ ਕੇ ਚਲੇ ਆ ਗਿਆ ਭਾਈ ਮਰਦਾਨਾ ਕਹਿੰਦਾ ਹੈ ਹੱਥ ਜੋੜ ਕੇ ਗੁਰੂ ਨਾਨਕ ਸਾਹਿਬ ਮਹਾਰੇ ਨੂੰ ਕਹਿੰਦਾ ਮਹਾਰਾਜ ਰਵਾਬ ਹੀ ਵਜਾਉਣੀ ਏ ਕਿਤੇ ਅੱਗੇ ਜਾ ਕੇ ਵਜਾ ਲਾਂਗੇ ਬਗਾਨੇ ਦੇਸ਼ ਚ ਤਰੇ ਫਿਰਦੇ ਆ ਜੇ ਸ਼ੇਰ ਖਾ ਗਿਆ ਸਾਨੂੰ ਤਾਂ ਕਿਸੇ ਨੇ ਰੋਣਾ ਕਰ ਲੋਣਾ ਵੀ ਨਹੀਂ ਇੱਥੇ ਮਰਦਾਨਿਆ ਫਿਕਰ ਨਾ ਸਾਥ ਸੰਗਤ ਜੀ ਭਾਈ ਮਰਦਾਨਾ ਰਵਾਬ ਰੱਖ ਕੇ ਮਹਾਰਾਜ ਨੂੰ ਇੱਕ ਬੇਨਤੀ ਕਰਦਾ ਕਹਿੰਦਾ ਮਹਾਰਾਜ ਮੈਨੂੰ ਆਏ ਦੱਸੋ ਇੱਕ ਦਿਨ ਵੀ ਸ਼ੇਰ ਆਏਗਾ ਖਾ ਜਾਏਗਾ ਉਹ ਸਤਿਗੁਰੂ ਸ਼ੇਰ ਬੱਕਰੀਆਂ ਚਾਰਦਾ ਥੋੜਾ ਹੈ ਸ਼ੇਰ ਤਾਂ ਬੱਕਰੀਆਂ ਨੂੰ ਖਾਂਦਾ ਮਾਸਾਹਾਰੀ ਜਾਨਵਰ ਉਹ ਤਾਂ ਬੱਕਰੀਆਂ ਨੂੰ ਖਾਂਦਾ ਚਾਰਦਾ ਥੋੜੀ ਸਾਨੂੰ ਡਰਾ ਕੇ ਤਾਂ ਨਹੀਂ ਚਲਾ ਗਿਆ ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਕਿਹਨੇ ਮਰਦਾਨਿਆ ਇਹ ਜਿਹੜਾ ਫਕੀਰ ਹੈ ਨਾ ਬੁੱਢਣ ਛਾ ਇਹ ਮਾੜਾ ਮੋਟਾ ਫਕੀਰ ਨਹੀਂ ਆਏ ਨਾ ਸਮਝੀ ਵੀ ਹੁੰਦੀ ਤੁਰਿਆ ਫਿਰਦਾ ਹੈ ਇਸ ਫਕੀਰ ਨੇ ਐਡੀਆਂ ਰਿੱਧੀਆਂ ਸਿੱਧੀਆਂ ਹੱਥ ਵਿੱਚ ਕੀਤੀਆਂ ਨੇ ਮੈਨੂੰ ਵੀ ਪਤਾ ਹੈ ਸ਼ੇਰ ਬੱਕਰੀਆਂ ਚਾਰਦਾ ਨਹੀਂ ਖਾਂਦਾ ਪਰ ਇਹਦਾ ਸ਼ੇਰ ਬੱਕਰੀਆਂ ਚਾਰਦਾ ਆਖੋ ਸਤਨਾ ਪੇਰਾਖੋ ਸਤਨਾ ਇਹਦਾ ਸ਼ੇਰ ਬੱਕਰੀਆਂ ਚਾਰਦਾ ਕਮਾਲ ਪੜਿਓ ਪ੍ਰੇਮ ਨਾਲ ਸਾਰੇ ਮਹਾਰਾਜ ਸੱਚੀ ਗੱਲ ਇੱਕੋ ਇੱਕ ਫਕੀਰ ਹੋਇਆ ਹੈ ਬਾਬਾ ਬੁੱਢਣ ਸਾਹਿਬ ਜਿੰਨੀਆਂ ਸ਼ੇਰਾਂ ਨੇ ਬੱਕਰੀਆਂ ਚਾਰੇ ਪੋਤਰ ਫੁੱਟਣ ਸਾਹਦਾ ਜੀ ਜਿੰਦਾ ਸ਼ੇਰ ਬੱਕਰੀਆਂ ਚਾਰੇ ਗਾ ਰ ਫੁੱਟਣ ਸਾਹਦਾ ਜੀ ਜਿੰਦਾ ਸ਼ੇਰ ਬੱਕਰੀਆਂ ਚਾਰੇ ਗਾ ਰ ਫੁੱਟਣ ਸਾਹਦਾ ਜੀ ਜਿੰਦਾ ਮਹਾਰਾਜ ਖਾ ਨਾ ਜਾਏ ਕਹਿੰਦੇ ਕੁਛ ਨਹੀਂ ਹੁੰਦਾ ਰਬਾਬ ਵਜਾ ਭਾਈ ਮਰਦਾਨਾ ਰਬਾਬ ਵਜਾਉਂਦਾ ਜਦ ਰਬਾਬ ਵਜਾਉਂਦਾ ਤੇ ਬਿਰਤੀ ਲੱਗੀ ਮਹਾਰਾਜ ਜੀ ਕਹਿੰਦੇ ਥੋੜਾ ਸਮਾਂ ਲੰਘਿਆ ਕੀ ਵੇਖਦਾ ਹੈ ਬੱਕਰੀਆਂ ਤੁਰੀਆਂ ਹੁੰਦੀਆਂ ਰਬਾਬ ਵਜਾਉਂਦਾ ਬੱਕਰੀਆਂ ਤੁਰੀਆਂ ਹੁੰਦੀਆਂ ਜਦੋਂ ਆਏ ਤੁਰੀਆਂ ਆਈਆਂ ਇੱਕ ਨਵ ਨਿਗਾ ਗਈ ਭਾਈ ਮਰਦਾਨੇ ਰੀ ਕਹਿੰਦਾ ਮਹਾਰਾਜ ਬੁੱਢਣ ਸ਼ਾਹ ਸੱਚ ਬੋਲਦਾ ਸੀ ਮੈਨੂੰ ਤਾਂ ਝੂਠ ਲੱਗਦਾ ਸੀ ਆਹ ਵੇਖੋ ਬੱਕਰੀਆਂ ਤੁਰੀਆਂ ਆਉਂਦੀਆਂ ਕਹਿੰਦਾ ਮਹਾਰਾਜ ਜੇ ਬੱਕਰੀਆਂ ਆਈਆਂ ਪਿੱਛੋਂ ਸ਼ੇਰ ਵੀ ਆਏਗਾ ਕਹਿੰਦੇ ਆਏਗਾ ਮਹਾਰਾਜ ਅਜੇ ਵੀ ਵੇਲਾ ਹੈ ਵੇਲੇ ਦੀ ਸੰਭਾਲ ਕਰੋ ਕੋਈ ਗੱਲ ਨਹੀਂ ਬੱਕਰੀਆਂ ਲੰਘੀਆਂ ਸ਼ੇਰ ਆ ਗਿਆ ਇੱਕਦਮ ਰਬਾਬ ਛੱਡ ਕੇ ਮਹਾਰਾਜ ਦੇ ਪਿੱਛੇ ਲੁਕ ਗਿਆ ਭਾਈ ਮਰਦਾਨਾ ਕਹਿੰਦਾ ਮਹਾਰਾਜ ਜੀ ਅੱਜ ਨਹੀਂ ਬਚਦੇ ਆਪਾਂ ਆਪਾਂ ਤਾਂ ਨਹੀਂ ਬਚਦੇ ਕੀ ਹੋਇਆ ਓਹ ਵੇਖੋ ਸਾਹਮਣੇ ਸੱਚੇ ਪਾਤਸ਼ਾਹ ਸ਼ੇਰ ਤੁਰਿਆ ਆਉਂਦਾ ਹੈ ਮਹਾਰਾਜ ਆ ਵੀ ਆਪਣੇ ਅੰਦਰ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਰਬਾਬ ਚੁੱਕ ਤੇ ਵਜਾ ਮਹਾਰਾਜ ਇਹਦਾ ਕੀ ਪਤਾ ਝਪਟਣਾ ਮਾਰ ਦੇ ਜਦੋਂ ਐ ਤੁਰਿਆ ਆਉਂਦਾ ਨਾ ਗੁੱਡਣਾ ਸਾ ਫਕੀਰ ਆਪਣੇ ਟਿੱਲੇ ਤੇ ਖੜ ਕੇ ਬੋਲਦਾ ਕਹਿੰਦਾ ਬਾਬਾ ਅਜੇ ਵੀ ਵੇਲਾ ਹੈ ਮੇਰਾ ਸ਼ੇਰ ਮੇਰੇ ਵਸ ਵਿੱਚ ਅਜੇ ਵੀ ਰੋਕ ਦੇਣਾ ਵੇਖ ਲਓ ਮਾਰੇ ਕਹਿੰਦੇ ਪਰਵਾਹੀ ਕੋਈ ਨਹੀਂ ਆ ਜਾਣ ਦੇ ਸਾਥ ਸੰਗਤ ਜੀ ਭਾਈ ਮਰਦਾਨਾ ਕਹਿੰਦਾ ਮਹਾਰਾਜ ਅੱਜ ਤੇ ਨਹੀਂ ਬਚਦੇ ਸ਼ੇਰ ਆਏਗਾ ਝਵਟਾਂ ਮਾਰਨੀਆਂ ਖਾ ਜਾਏਗਾ ਸਾਨੂੰ ਥੋੜਾ ਰੋਣਾ ਕਰਲਾਉਣਾ ਉਹ ਮਹਾਰਾਜ ਰੈਣਦੰਨਿਆਰ ਬਾਬ ਜੋ ਮਹਾਰਾਜ ਜੀ ਮੈਨੂੰ ਡਰ ਲੱਗਦਾ ਹੈ ਧੰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮਰਦਾਨਿਆਂ ਸ਼ੇਰ ਨੂੰ ਨੇੜੇ ਆਉਣ ਦੇ ਵੇਖ ਤਾਸੀ ਬਣਦਾ ਕੀ ਮਹਾਰਾਜ ਡਰ ਲੱਗਦਾ ਹੈ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਵੇਖ ਮਰਦਾਨਿਆਂ ਤੂੰ ਰੰਗ ਕਰ ਸਾਰ ਦੇ ਅੱਛੇ ਮਰਦਾਨਿਆਂ ਰੰਗ ਕਰਪਾਰ ਸ਼ਾ ਫਕੀਰ ਵੇਖਦਾ ਹੁਣ ਵੀ ਬੜਕ ਮਾਰੀ ਹੁਣ ਵੀ ਝਵਟ ਮਾਰੀ ਜਪਟਾਂ ਕੀ ਮਾਰਨੀਆਂ ਸੀ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਾਹਮਣੇ ਗਿਆ ਸਰਸੰਗੇ ਜੀ ਸ਼ੇਰ ਨੇ ਗੁਰੂ ਨਾਨਕ ਸਾਹਿਬ ਦੇ ਚਰਣਾ ਤੇ ਸਿਰ ਰੱਖਤਾ ਆਖੋ ਸਤਨਾਮ ਗੁਰੂ ਨਿਹਾਲ ਚਰਣਾ ਤੇ ਸਿਰ ਰੱਖਤਾ ਮੱਥਾ ਟੇਕ ਕੇ ਆਏ ਬਹਿ ਗਿਆ ਕੇ ਉੱਡਣ ਸ਼ਾ ਫਕੀਰ ਹੈਰਾਨ ਕੇਂਦਾ ਆਖੋ ਬੁੱਢਣ ਸ਼ਾ ਫਕੀਰ ਬੋਲਦਾ ਹੈ ਕਹਿੰਦਾ ਸ਼ੇਰ ਨੇ ਤਾਂ ਕਦੇ ਮੈਨੂੰ ਮੱਥਾ ਨਹੀਂ ਟੇਕਿਆ ਇਹ ਕੋਈ ਤਗੜਾ ਫਕੀਰ ਲੱਗਦਾ ਹੈ ਜਿੰਦੇ ਚਰਣਾ ਚ ਸ਼ੇਰ ਵੀ ਸਜਦੇ ਕਰਦਾ ਹੈ ਫੇਰ ਆਇਆ ਸੀ ਬਾਬਾ ਬੁੱਢਣ ਸ਼ਾ ਦੁੱਧ ਲਿਆ ਦੁੱਧ ਲੈ ਕੇ ਬਾਬਾ ਬੁੱਢਣ ਸ਼ਾ ਆਇਆ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਣਾ ਚ ਜਦੋਂ ਆਏ ਕਟੋਰੇ ਚ ਦੁੱਧ ਪਾ ਕੇ ਲਿਆਇਆ ਤੇ ਮਹਾਰਾਜ ਦੇ ਅੱਗੇ ਖੜ ਕੇ ਕਹਿੰਦਾ ਹੈ ਕਿ ਨਾ ਸੱਚੇ ਪਾਤਸ਼ਾਹ ਮੇਰੇ ਤੋਂ ਭੁੱਲ ਹੋ ਗਈ ਤੁਹਾਨੂੰ ਪਛਾਣਿਆ ਨਹੀਂ ਗਿਆ ਭੁੱਲ ਹੋ ਗਈ ਮਹਾਰਾਜ ਆਖਣ ਲੱਗੇ ਦੱਸ ਬਈ ਕਿ ਨਾ ਮਹਾਰਾਜ ਮੈਂ ਤੁਹਾਨੂੰ ਐਵੇਂ ਸਮਝੀ ਗਿਆ ਉਹ ਮਹਾਰਾਜ ਲੈ ਕਿਰਪਾ ਕਰਦੇ ਹੋ ਤੁਹਾਡੇ ਛਕਣ ਵਾਸਤੇ ਦੁੱਧ ਲਿਆਇਆ ਨਾਲੇ ਭਾਈ ਮਰਦਾਨੇ ਨੂੰ ਛਕਾਓ ਤੇ ਨਾਲੇ ਆਪ ਛਕੋ ਦੁੱਧ ਛਕੋ ਗੁਰੂ ਨਾਨਕ ਸਾਹਿਬ ਮਹਾਰਾਜ ਫੇਰ ਆਖਣ ਲੱਗੇ ਕਹਿੰਦੇ ਬੁੱਢਣ ਸਾਹਿਬ ਫਕੀਰਾ ਦੁੱਧ ਤਾਂ ਤੇਰੇ ਕੋਲ ਪਹਿਲਾਂ ਵੀ ਸੀ ਪਹਿਲਾਂ ਨਾ ਛਕਾਇਆ ਮਹਾਰਾਜ ਛਕੋ ਦੁੱਧ ਨੂੰ ਭੋਗ ਲਾਓ ਕਹਿੰਦੇ ਹੁਣ ਨਹੀਂ ਛਕਣਾ ਕਿਉਂ ਆਖਣ ਲੱਗੇ ਮਹਾਰਾਜ ਕਹਿੰਦੇ ਬੁੱਢਣ ਸਾਹਿਬ ਫਕੀਰਾ ਜੇ ਦੁੱਧ ਹੰਦਿਆਂ ਨੂੰ ਛਕਉਂਦਾ ਤੇਰਾ ਦੁੱਧ ਜ਼ਰੂਰ ਛਕਦੇ ਤੂੰ ਦੁੱਧ ਛਕਾਉਣ ਲੱਗਿਆਂ ਦੇਰੀ ਲਾਈ ਅਸੀਂ ਛਕਣ ਲੱਗਿਆਂ ਦੇਰ ਲਾ ਹੁਣ ਨਹੀਂ ਛਕ ਦੇਰ ਲਾਵਾਂਗੇ ਛਕਣ ਲੱਗੇ ਮਹਾਰਾਜ ਕਿੰਨੀ ਕੁ ਦੇਰ ਸੱਚੇ ਬਾਦਸ਼ਾਹ ਆਖਣ ਲੱਗੇ ਕਹਿੰਦੇ ਤੇਰਾ ਮਨ ਕਰਦਾ ਹੈ ਦਿਲ ਕਰਦਾ ਹੈ ਦੁੱਧ ਛਕਾਉਣ ਨੂੰ ਹਾਂ ਮਹਾਰਾਜ ਮਹਾਰਾਜ ਆਖਣ ਲੱਗੇ ਤੇਰਾ ਦੁੱਧ ਛਕਾਂਗਾ ਹੁਣ ਨਹੀਂ ਕਦੋਂ ਕਹਿੰਦੇ ਛੇਵੇਂ ਜਾਮੇ ਚ ਆ ਕੇ ਭੋਗ ਲਾਵਾਂਗੇ ਆਪ ਕੋ ਸਤਨਾਮ ਆਹੇ ਗੁਰੂ ਛੇਵੇਂ ਜਾਮੇ ਚ ਫੇਰ ਛਕਾਂਗੇ ਆ ਕੇ ਕਹਿੰਦਾ ਮਹਾਰਾਜ ਇਹ ਕਿਹੜਾ ਜਾਮਾ ਇਹ ਕਹਿੰਦੇ ਪਹਿਲਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ ਪਹਿਲਾ ਦੂਜਾ ਤੀਜਾ ਚੌਥਾ ਪੰਜਵਾਂ ਜਾਮਾ ਫੇਰ ਛੇਵਾਂ ਬੁੱਢਣ ਸਾਹਿਬ ਫਕੀਰ ਕਹਿੰਦਾ ਕਹਿੰਦਾ ਮਹਾਰਾਜ ਤੁਸੀਂ ਕਹਿੰਦੇ ਹੋ ਛੇਵੇਂ ਜਾਮੇ 'ਚ ਛਕਾਂਗੇ ਮੇਰਾ ਕੀ ਪਤਾ ਉਹਨੇ ਨੂੰ ਮੈਂ ਹੀ ਮਰ ਜਾ ਜਦੋਂ ਨੂੰ ਤੁਸੀਂ ਆਓਗੇ ਉਮਰ ਹੀ ਬਹੁਤ ਹੋ ਜਾਏਗੀ ਬੰਦੇ ਦਾ ਤਾਂ ਇੱਕ ਮਿੰਟ ਦਾ ਭਰੋਸਾ ਨਹੀਂ ਮੇਰਾ ਕੀ ਪਤਾ ਮੈਂ ਮਰ ਜਾ ਗੁਰੂ ਨਾਨਕ ਸਾਹਿਬ ਮਾਰੇ ਕਹਿੰਦੇ ਦੁੱਧ ਛਕਾਣਾ ਸਾਨੂੰ ਕਹਿੰਦੇ ਛਕਾਉਣਾ ਹੈ ਇੱਛਾ ਹੈ ਮਨ ਜੀ ਕਹਿੰਦੇ ਹਾਂ ਆਖਣ ਲੱਗੇ ਸਤਿਗੁਰੂ ਕਹਿੰਦੇ ਬੁੱਢਣ ਸਾਹ ਫਕੀਰਾ ਲੈ ਚਿੱਤੇ ਰੱਖੀ ਤੇਰੇ ਨਾਲ ਬਚਨ ਕੀਤਾ ਨਾ ਛੇਵੇਂ ਜਾਮੇ ਚ ਦੁੱਧ ਛਕਣ ਦਾ ਛੇਵੇਂ ਜਾਮੇ ਚ ਜਿੰਨਾ ਚਿਰ ਆਕੇ ਮੈਂ ਤੇਰਾ ਦੁੱਧ ਨਹੀਂ ਛਕ ਲੈਂਦਾ ਉਹਨਾਂ ਚਿਰ ਮੌਤ ਤੇਰੇ ਨੇੜੇਉ ਨਹੀਂ ਲੰਘ ਸਕਦੀ ਇਹ ਬਚਨ ਸੀ ਗੁਰੂ ਦਾ ਤੂੰ ਕਹਿੰਨਾ ਮੌਤ ਮੌਤ ਤੇਰੇ ਨੇੜੇਉ ਨਹੀਂ ਲੰਘ ਸਕਦੀ ਔਣੀ ਦਾ ਦੁੱਧ ਮਾਰੇ ਮੈਂ ਮਰਦਾ ਨਹੀਂ ਕਿੰਨੇ ਤੂੰ ਨਹੀਂ ਮਰਦਾ ਜਦੋਂ ਗੁਰੂ ਨਾਨਕ ਸਾਹਿਬ ਬਖਸ਼ਿਸ਼ ਦੇ ਘਰ ਚਾਉਂਦੇ ਨੇ ਨਾ ਐ ਮਹਾਰਾਜ ਮੇਰਾ ਕਰ ਮਾਰੇ ਮਰਦਾ ਤਾਂ ਨਹੀਂ ਉਹਨੇ ਨੂੰ ਮੈਂ ਬਜ਼ੁਰਗ ਹੋਇਆ ਹਾਂ ਬਜ਼ੁਰਗ ਮੇਰੀ ਉਮਰ ਹੋਏਗੀ ਜਦੋਂ ਤੁਸੀਂ ਆਉਣਾ ਉਹ ਮਹਾਰਾਜ ਆਏ ਦੱਸੋ ਮਰਦਾ ਤਾਂ ਮੈਂ ਨਹੀਂ ਦੁੱਧ ਕਿੱਥੋਂ ਮਿਲੇਗਾ ਆ ਜਿਹੜਾ ਦੁੱਧ ਲਿਆਂਦਾ ਏ ਇਹ ਖਰਾਬ ਹੋ ਜੂ ਉਹਨੇ ਨੂੰ ਤਾਂ ਗੁਰੂ ਨਾਨਕ ਸਾਹਿਬ ਆਖਣ ਲੱਗੇ ਪਹਿਲੀ ਗੱਲ ਤੂੰ ਮਰਦਾ ਨਹੀਂ ਤੇ ਦੂਜਾ ਬੰਦ ਵੀ ਯਾਦ ਰੱਖੀ ਕਹਿੰਦੇ ਬੁੱਢਣ ਸਾਹਿਬ ਫਕੀਰਾ ਆ ਜਿਹੜਾ ਦੁੱਧ ਲੈ ਕੇ ਆਇਆ ਧਰਤੀ 'ਚ ਟੋਇਆ ਪਟਕੇ ਦੁੱਧ ਦੱਬ ਦੇ ਜਿਵੇਂ ਦੱਬੇਗਾ ਛੇਵੇਂ ਜਾਵੇਂ ਚੋਵੇਂ ਕੱਢ ਲਈ ਤੇਰਾ ਦੁੱਧ ਵੀ ਖਰਾਬ ਨਹੀਂ ਹੁੰਦਾ ਇਹ ਗੁਰੂ ਨਾਲੇ ਤੇਰਾ ਦੁੱਧ ਵੀ ਖਰਾਬ ਨਹੀਂ ਹੁੰਦਾ ਕਹਿੰਦਾ ਮਹਾਰਾਜ ਦੁੱਧ ਖਰਾਬ ਨਹੀਂ ਹੁੰਦਾ ਕਹਿੰਦੇ ਨਾ ਹੱਥ ਜੋੜ ਕੇ ਖੜ ਗਿਆ ਸਤ ਗੁਰ ਗੁਰ ਨਾਨਕ ਪਿਆਰਾ ਆਏ ਬਖਸ਼ਿਸ਼ ਕਰਦੇ ਨੇ ਮਹਾਰਾਜ ਜਦੋਂ ਮਿਹਰ ਦੇ ਘਰ ਵਿੱਚ ਆਉਂਦੇ ਸਤ ਗੁਰ ਗੁਰ ਨਾਨਕ ਪਿਆਰਾ ਬਖਸ਼ਿਸ਼ ਵਰਤਾਈ ਜਾਂਦਾ ਸਤ ਗੁਰ ਗੁਰ ਨਾਨਕ ਪਿਆਰਾ ਬਖਸ਼ਿਸ਼ ਵਰਤਾਈ ਜਾਂਦਾ ਸਤ ਗੁਰ ਗੁਰ ਨਾਨਕ ਪਿਆਰਾ ਬਖਸ਼ਿਸ਼ ਵਰਤਾਈ